ਜੈ ਸ਼੍ਰੀ ਰਾਮ ਅੱਜ ਅਸੀਂ ਸਾਰੇ ਧਾਰੀਵਾਲ ਨਗਰ ਦੇ ਵਿੱਚ ਬਹੁਤ ਵਿਸ਼ਾਲ ਸ਼ੋਭਾ ਯਾਤਰਾ ਜਿਹੜੀ ਆ ਉਹ ਰਾਮ ਨਾਮੀ ਦਾ ਜਿਹੜਾ ਤਿਉਹਾਰ ਆ ਰਿਹਾ ਸ਼੍ਰੀ ਰਾਮ ਜੀ ਦਾ ਉਹਦੇ ਸੰਦਰਭ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਅੱਜ ਸਾਰਿਆਂ ਨੇ ਸਾਰੇ ਸ਼ਹਿਰ ਵਾਸੀਆਂ ਨੇ ਰਲ ਬੜ ਕੇ ਬਹੁਤ ਸਰਤਾ ਭਾਵਨਾ ਦੇ ਨਾਲ ਔਰ ਬਹੁਤ ਚਾਹਵਾਂ ਦੇ ਨਾਲ ਗੱਡੀ ਗਈ ਆ ਸੋ ਮੈਂ ਸਾਰੇ ਨਗਰ ਨਿਵਾਸੀਆਂ ਨੂੰ ਔਰ ਜਿੰਨੇ ਸ਼੍ਰੀ ਰਾਮ ਜੀ ਦੇ ਪੱਖ ਸਾਰੇ ਸੰਸਾਰ ਚ ਵਕਤ ਦੇ ਆ ਉਹਨਾਂ ਨੂੰ ਰਾਮਨਾਮੀ ਦੀ ਜਿਹੜੀ ਆ ਉਹ ਲੱਖ ਲੱਖ ਵਧਾਈ ਦਿੰਨਾ ਔਰ ਗੁਰੂ ਚਰਨਾਂ ਦੇ ਵਿੱਚ ਅਰਦਾਸ ਵੀ ਕਰਦਾ ਕਿ ਸ਼੍ਰੀ ਰਾਮ ਜੀ ਦਾ ਆਸ਼ੀਰਵਾਦ ਸਾਡੇ ਸਾਰਿਆਂ ਉੱਤੇ ਬਣਿਆ ਰਵੇ ਇਸੇ ਤਰ੍ਹਾਂ ਅਸੀਂ ਖੁਸ਼ੀਆਂ ਖੇੜਿਆਂ ਦੇ ਨਾਲ ਸਾਰੇ ਤਿਉਹਾਰ ਜਿਹੜੇ ਆ ਇਕੱਠੇ ਹੋ ਕੇ ਜਾਗਪਤ ਉੱਤੇ ਉੱਠ ਕੇ ਮਨਾਉਂਦੇ ਰਹੀਏ ਔਰ ਸਾਡੇ ਤੇ ਮਿਹਰ ਭਰਿਆ ਹੱਥ ਰੱਖ ਕੇ ਸਾਨੂੰ ਆਸ਼ੀਰਵਾਦ ਦੇਣ ਔਰ ਇਸੇ ਤਰ੍ਹਾਂ ਕਿਰਪਾ ਸਾਡੇ ਤੇ ਬਣਾਈ ਰੱਖਣ ਬਹੁਤ-ਬਹੁਤ ਤੁਹਾਨੂੰ ਜੀ ਸ਼੍ਰੀ ਰਾਮ ਨਾਮੇ ਦੀ ਮੈਂ ਆਪਣੇ ਵੱਲੋਂ ਆਪਣੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਸਾਰੀ ਸਮੁੱਚੀ ਸੰਗਤ ਨੂੰ ਜਿੱਥੇ-ਜਿੱਥੇ ਦੁਨੀਆ ਦੇ ਵਿੱਚ ਸਾਰੀ ਖਲਕਤ ਵਸਦੀ ਹੈ ਸਾਡੇ ਹਿੰਦੂਸਤਾਨੀ ਵਸਦੇ ਨੇ ਸਾਰਿਆਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਲੱਖ ਲੱਖ ਵਧਾਈ ਦਿੰਦਾ ਬਗਵਾਨ ਰਾਮ ਦੇ ਚਰਨਾਂ 'ਚ ਬੇਨਤੀ ਕਰਦਾ ਕਿ ਆਪਣਾ ਮਿਹਰਾਂ ਭਰਿਆ ਹੱਥ ਸਾਰੀ ਦੁਨੀਆ ਦੇ ਉੱਪਰ ਬਣਾ ਕੇ ਰੱਖੋ ਤਾਂ ਕਿ ਲੋਕ ਤੁਹਾਡੇ ਦਿੱਸੇ ਮਾਰਗ ਤੇ ਚੱਲ ਕੇ ਆਪਣਾ ਜੀਵਨ ਸਫਲ ਕਰ ਸਕਣ જય ਸ਼੍ਰੀ ਰਾਮ ਮੈਂ ਸਾਰੇ ਦੇਸ਼ ਵਾਸੀਆਂ ਨੂੰ ਸ਼ਹਿਰਤਾਰੀ ਵਾਲ ਵਾਸੀਆਂ ਨੂੰ ਬਹੁਤ ਬਹੁਤ ਰਾਮ ਰਮੀ ਦੀ ਵਧਾਈ ਦਿੰਦਾ ਤੁਸੀਂ ਦੇਖ ਸਕਦੇ ਹੋ ਵੀ ਅੱਜ ਸਾਡਾ ਤਾਰੀਵਾਦ ਸ਼ਹਿਰ ਕਿੰਨਾ ਸਜਾਇਆ ਗਿਆ ਥਾ ਦਾਦੇ ਲੰਗਰ ਲਾਏਗੇ ਤਾਂ ਤਾਂ ਦੇ ਲੋਕਾਂ ਨੇ ਲੰਗਰ ਲਗਾਏ ਆ ਕਿਸੇ ਨੇ ਜਲਦੀ ਸੇਵਾ ਕਰ ਰਿਆ ਵਾ ਬਹੁਤ ਤਾਰੀਵਾਲੂ ਸਜਾਇਆ ਆਇਆ ਵਾ ਸਾਰੇ ਧਰਮਾਂ ਦੇ ਲੋਕ ਰਲ ਮਿਲ ਕੇ ਰਾਮ ਨਮੀ ਦਾ ਇਹ ਸ਼ੋਭਾ ਯਾਤਰਾ ਕਰ ਰਹੇ ਨੇ ਮੈਂ ਪ੍ਰਭੂ ਰਾਮ ਦੇਗੇ ਪ੍ਰਾਰਥਨਾ ਕਰਨਾ ਕਿ ਸਾਡੇ ਤਾਰੀਵਾਦ ਦੇ ਆਪਾਰ ਕਿਰਪਾ ਬਣਾ ਕੇ ਰੱਖਣ ਜਿਹੜੇ ਜਿਹੜੇ ਸ਼ੋਭਾ ਯਾਤਰਾ ਚ ਸ਼ਾਮਲ ਹੋਏ ਆ ਉਹਨਾਂ ਨੂੰ ਤੰਦਰੁਸਤੀ ਦੇ ਅੱਛੀ ਸਿਹਤ ਦੇ ਤੇ ਤਰੱਕੀਆਂ ਦੇ ਆਪਣਾ ਸਿਰ ਪਰਿਆ ਦੋਨਾਂ ਦੇ ਉੱਪਰ ਰੱਖੋ ਸਾਰੇ ਨੂੰ ਮੈਂ ਬਹੁਤ ਬਹੁਤ ਵਾਰ ਰਖਦਾ